ਜੀਵਦੇ ਜੀ ਵਾਲਿਆਂ ਦਾ ਵੀ ਨਾਂ ਲਿਖਦੇ ਨੇ, ਏਦਾਂ ਦੀ ਗੱਲ ਨਹੀਂ ਯਾਰ, ਤੂੰ ਪੁੱਠਾ ਸਮਝ ਗਈ, ਤੂੰ ਗਲਤ ਸਮਝ ਗਈ ਯਾਰ। ਲੋਕੀ ਕਰਦੇ ਆ, ਜਾਮ ਲੱਗਾ, ਦੇ ਹੋਰਨ ਦੇ ਹੋਰਨ ਦੇ ਹੋਰਨ ਦੇ ਹੋਰਨ ਦੇ ਹੋਰਨ ਦੇ ਹੋਰਨ, ਹੈ ਨਾ ਮਨਪ੍ਰੀਤ? ਲੈਣਾ ਹੈਲੋ ਹੈਲੋ, ਕਲੇ ਲੈਣ ਵਾਸਤੇ ਆਈ ਸੀ ਕੱਲੀ। ਹਾਂਜੀ, ਠੀਕ ਹੈ ਨਾ? ਹਾਂ। ਟੈਂ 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 ਟੈਂ। ਤੇ ਵੀਡੀਓ ਬਣਾਈ ਬੜੀ ਤਕੜੀ, ਤੁਸੀਂ ਦੇਖਿਓ ਜਰੂਰ, ਇੰਸਟਾਗ੍ਰਾਮ ਤੇ ਪਾਈ।
ਰੋਸ਼ਨੀ ਕੀ ਵੇਖਦੀਆਂ ਪਈਆਂ ਸੀ।
ਪਹਿਲੀ ਵਾਰੀ ਅਸੀਂ ਇਦਾਂ ਦੀ ਵੀਡੀਓ ਬਣਾਈ ਹੈ, ਕੋਸ਼ਿਸ਼ ਕੀਤੀ ਹੈ ਯਾਨੀ ਕਿ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਨੰਨੂ ਨੂੰ ਫਟਾਫਟ ਮੈਂ ਸਕੂਲ ਛੱਡਣ ਜਾ ਰਿਹਾ, ਬੜੇ ਦਿਨਾਂ ਬਾਅਦ ਅੱਜ ਸਕੂਲ ਛੱਡਣ ਜਾ ਰਿਹਾ ਮੈਂ। ਤੇ ਇੱਧਰ ਦੇਖੋ ਬੈਗ ਕਾਕੇ ਦਾ। ਤੇ ਚਲੋ ਕਾਕੇ ਜੀ, ਜਲਦੀ ਚਲੋ, ਰਸਤੇ 'ਚ ਚੀਜ਼ ਵੀ ਲੈਣੀ ਹੈ, ਠੀਕ ਹੈ? ਚਲੋ ਚਲੋ ਜੀ, ਪੈਸੇ ਚੱਲ। ਹੂੰ ਕੀ ਲੈਣਾ? ਉਹ ਯਾਰ ਲੈਣਾ ਕੋਈ ਚੱਜ ਦੀ ਚੀਜ਼ ਲੈ ਲੈ ਬੇਟਾ। ਉਹ ਯਾਰ ਕੋਈ ਵਧੀਆ ਚੀਜ਼ ਲੈ ਲੈ, ਕੋਈ ਭੁੱਖ ਤਾਂ ਲੱਗ ਉਹ ਤੇਰੀ ਉਹ ਹੋ ਜਾਏ ਨਾ।
A few moments later.
ਸ਼ਾਬਾਸ਼ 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 ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਪੱਖੇ ਸਾਫ਼ ਕੀਤੇ ਜਾ ਰਹੇ ਹਨ ਮਨਪ੍ਰੀਤ ਕੌਰ ਜੀ ਦੁਆਰਾ।
ਕਾਰ ਸੇਵਾ ਨਿਭਾਈ ਜਾ ਰਹੀ ਹੈ।
ਜਿਵੇਂ ਜਿਵੇਂ ਕੋ ਪੱਖਿਆਂ ਦੇ ਨਾਂ ਨਹੀਂ ਲਿਖਿਆ ਹੁੰਦਾ ਗੁਰਦੁਆਰਿਆਂ 'ਚ ਕਿ ਇਹ ਸੇਵਾ ਮਨਪ੍ਰੀਤ ਕੌਰ ਜੀ ਦੁਆਰਾ ਕਰਵਾਈ ਗਈ।
ਹਾਂ।
ਨਹੀਂ ਨਹੀਂ, ਜੀਵਦੇ ਵਾਲਿਆਂ ਦੇ ਵੀ ਕਰਵਾਉਂਦੇ, ਜੀਵਦੇ ਜੀ ਵਾਲਿਆਂ ਦੇ ਵੀ ਨਾਂ ਲਿਖਦੇ ਨੇ, ਏਦਾਂ ਦੀ ਗੱਲ ਨਹੀਂ ਯਾਰ, ਤੂੰ ਪੁੱਠਾ ਸਮਝ ਗਈ, ਤੂੰ ਗਲਤ ਸਮਝ ਗਈ ਯਾਰ। ਜਾ ਯਾਰ। ਹਾਂਜੀ, ਤੇ ਅੱਜ ਸਫਾਈਆਂ ਹੋ ਰਹੀਆਂ ਨੇ Diwali ਕਰਕੇ, ਕਿਉਂਕਿ ਅਗਲੇ ਹਫਤੇ ਹੈਗੀ Diwali, ਤੇ ਤਾਂ ਕਰਕੇ ਹੁਣ ਸਫਾਈਆਂ ਸਫਾਈਆਂ ਹੋ ਰਹੀਆਂ। ਤੇ ਥੋੜੀ ਦੇਰ ਚ ਨੰਨੂ ਨੂੰ ਵੀ ਲੈਣ ਜਾਣਾ
ਕੋਈ ਨਵਾਂ ਕੰਟੈਂਟ ਕੱਢੋ, ਮੈਨੂੰ ਤਿੰਨ ਦਿਨ ਹੋ ਗਏ ਨੇ ਇਹੀ ਕਰਦੀ ਨੂੰ।
ਹੈ।
ਹਾਂਜੀ, ਸਫਾਈਆਂ ਦਾ ਹੀ।
ਅੱਛਾ, ਤੇ ਮਨਪ੍ਰੀਤ ਖੂਬ ਮਿਹਨਤ ਕਰ ਰਹੀ ਹੈ। ਤੇ ਆਹ ਪੱਖਾ ਮੈਂ ਸਾਫ਼ ਕੀਤਾ ਹੈ, ਉਹ ਪੱਖਾ ਮੈਂ ਸਾਫ਼ ਕੀਤਾ ਹੈ, ਇਹ ਫੋਟੋ ਮੈਂ ਸਾਫ਼ ਕੀਤੀ ਹੈ। ਤੇ ਬਾਕੀ ਹੁਣ ਦੇਖਦੇ, ਬਾਕੀ ਜਿਹੜੀ ਸਫਾਈ ਹੈ ਉਹ ਮਨਪ੍ਰੀਤ ਕਰ ਲੇਗੀ। ਚਲੋ ਲੱਗੀ ਹੋਈ ਕਾਫੀ ਟਾਈਮ ਦੀ, ਇਹ ਵੀ ਨਾਲ ਸਾਰੀ ਹੈਲਪ ਕਰਾ ਰਹੀ ਹੈ ਮੇਰੀ ਬਹੁਤ ਜ਼ਿਆਦਾ। ਤੇ ਕੀ ਹੋ ਗਿਆ?
ਐਵੇਂ ਕ੍ਰੈਡਿਟ ਲਈ ਜਾਂਦੇ, Credit ਲੈ ਰਹੇ ਤੁਸੀਂ।
Why are you laughing? ਵਿਚਾਰੀ ਬਹੁਤ ਮਿਹਨਤ ਕਰ ਰਹੀ ਮੇਰੇ ਨਾਲ, ਹੈਲਪ ਕਰਾ ਰਹੀ ਹੈ, ਠੀਕ ਹੈ। ਤੇ ਇਹ ਹੁਣ ਅਸੀਂ ਪਰਦੇ ਪੁਰਦੇ ਲਾਹ ਤੇ ਨੇ, ਠੀਕ ਹੈ ਜੀ। ਏਸੀ ਤੇ ਦੇਤਾ ਹੈ ਮੋਮਜਾਮਾ, ਕਿਉਂਕਿ ਹੁਣ ਏਸੀ ਦੀ ਲੋੜ ਨਹੀਂ ਹੈਗੀ, ਮੌਸਮ ਠੰਡਾ ਹੋ ਚੁੱਕਾ। ਤੇ ਇੱਧਰ ਹੁਣ ਸਾਰੀ ਕੈਬਨਿਟ ਜੀ ਹੈ ਜਿਹੜੀ, ਟੀਵੀ ਪੈਨਲ ਹੈ ਜਿਹੜਾ, ਇਹ ਵੀ ਹੁਣ ਸਾਫ਼ ਹੋ ਰਿਹਾ, ਸ਼ਬਰੀਤ ਕੌਰ ਕਰ ਰਹੀ ਹੈ। ਤੇ ਇਹ ਦੋ ਫੁੱਲ ਪਤਾ ਨਹੀਂ ਕਿਉਂ ਇੱਧਰ ਲਾਤੇ ਨੇ। ਨਹੀਂ, ਸ਼ਬਰੀਤ ਵੀ ਬੜੀ ਹੈਲਪ ਕਰ ਰਹੀ ਹੈ, ਬਹੁਤ ਜ਼ਿਆਦਾ ਮਿਹਨਤ ਕਰਾ ਰਹੀ ਹੈ। ਕ੍ਰੈਡਿਟ ਸਾਰਿਆਂ ਨੂੰ ਦਿੱਤਾ ਜਾਏਗਾ ਵਾਰੋ ਵਾਰੀ।
ਅਸੀਂ ਕ੍ਰੈਡਿਟ ਨਹੀਂ ਖੋਂਦੇ ਕਿਸੇ ਦਾ।
ਜਾ ਹੋਏ ਤਾਂ ਮੈਨੂੰ ਮਿਲਦਾ।
ਤੇ ਸੋਫਿਆਂ ਦੇ ਕੱਪੜੇ ਵੀ ਲਾਹ ਦਿੱਤੇ ਗਏ ਨੇ, ਇਹਦੇ ਜਿਹੜੇ ਸਿਰਹਾਣੇ ਦੇ ਕਵਰ ਨੇ ਉਹ ਵੀ ਲਾਹ ਦਿੱਤੇ ਗਏ ਨੇ, ਉਹ ਵੀ ਸਾਫ਼ ਕੀਤੇ ਜਾਣਗੇ। ਤੇ ਇਹ ਪੱਖਾ ਮੈਂ ਸਾਫ਼ ਕੀਤਾ ਹੈ, ਉਹ ਪੱਖਾ ਮੈਂ ਸਾਫ਼ ਕੀਤਾ ਹੈ, ਉਹ ਫੋਟੋ ਮੈਂ ਸਾਫ਼ ਕੀਤੀ ਤੇ ਇਹ ਮੇਰੀਆਂ ਹੈਲਪ ਕਰਾ ਰਹੀਆਂ ਨੇ ਬਹੁਤ ਜ਼ਿਆਦਾ, ਠੀਕ ਹੈ। ਤੇ ਆਹ ਦੇਖੋ ਮੈਟ ਮੂਟ ਜੇ ਸਾਰੇ, ਤੇ ਆਹ ਕਮਰਾ ਵੀ ਸਾਫ਼ ਕੀਤਾ ਵੈਸੇ ਤਾਂ। ਉਹ ਆ ਜਗਮਗ ਜਗਮਗ ਹੋਣ ਲੱਗੀ, ਹੋ ਗਈ ਠੀਕ, ਹੋ ਗਈ ਠੀਕ। ਤੇ ਇਹ ਕਮਰਾ ਵੀ ਚਕਾਚਕ ਕਰ ਦਿੱਤਾ ਗਿਆ, ਬਸ ਥੋੜ੍ਹੀ ਜਿਹੀ ਡੈਕੋਰੇਸ਼ਨ ਕਰਨੀ ਹੈ ਇਹਦੇ 'ਚ। ਤੇ ਬਾਕੀ ਮੈਂ ਹੁਣ ਰੋਡ ਤੇ ਗਿਆ, ਠੀਕ ਹੈ, ਤੇ ਮੈਂ ਸੋਚਦਾ ਸੀ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗਾ ਵੀ ਰੋਡ ਤੇ ਨਾ ਜਦੋਂ ਜਾਂਦੇ ਹਾਂ ਆਪਾਂ ਤੇ ਲੋਕੀ ਬਿਲਕੁਲ ਲਿਹਾਜ਼ ਨਹੀਂ ਕਰਦੇ ਹੈਗੇ, ਕੋਈ ਕਿੱਧਰੋਂ ਆ ਰਿਹਾ, ਕੋਈ ਕਿੱਧਰੋਂ ਆ ਰਿਹਾ। ਤੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਸ਼ਾਇਦ ਤੁਸੀਂ ਵੀ ਇਸ ਚੀਜ਼ ਨੂੰ ਸੋਚਿਆ ਹੋਵੇ ਕਦੀ, ਵੀ ਜਿਹੜਾ ਹੋਰਨ ਹੈ ਉਹ ਆਪਾਂ ਹੋਰਨ ਕਿਉਂ ਆਪਣੇ ਲੱਗੇ ਹੋਏ ਗੱਡੀਆਂ ਤੇ, ਆਪਣੇ ਮੋਟਰਸਾਈਕਲਾਂ ਤੇ, ਹੈ ਨਾ, ਤੇ ਕਾਰਾਂ ਤੇ ਕਿਉਂ ਲੱਗੇ ਹੋਏ ਆ? ਉਹ ਇਸ ਕਰਕੇ ਕਿਉਂਕਿ ਜਦੋਂ ਕੋਈ ਮੋੜ ਆਉਂਦਾ, ਜਦੋਂ ਮੰਨ ਲਓ ਆਪਾਂ ਨੂੰ ਨਹੀਂ ਪਤਾ ਵੀ ਕੋਈ ਆ ਰਿਹਾ ਜਾਂ ਨਹੀਂ ਆ ਰਿਹਾ, ਫਿਰ ਉਹ ਹੋਰਨ ਮਾਰੀਦਾ ਹੁੰਦਾ। ਲੋਕ ਕੀ ਕਰਦੇ ਆ, ਜਾਮ ਲੱਗਾ, ਦੇ ਹੋਰਨ ਦੇ ਹੋਰਨ, ਦੇ ਹੋਰਨ ਦੇ ਹੋਰਨ, ਦੇ ਹੋਰਨ ਦੇ ਹੋਰਨ, ਹੈ ਨਾ ਮਨਪ੍ਰੀਤ? ਜਾਮ ਦੇ ਵਿੱਚ ਹੀ ਹੋਰਨ ਮਾਰੀਦਾ, ਇੰਨਾ ਸਿਰ ਸਭ ਤੋਂ ਵੱਧ ਨੋਇਸ ਪੋਲਿਊਸ਼ਨ ਇੰਨਾ ਜ਼ਿਆਦਾ ਹੁੰਦਾ।
ਜਿਵੇਂ ਉੱਡ ਕੇ ਲੰਘ ਜਾਣਗੇ।
ਇਹ ਪੁਲਿਸ ਵਾਲਿਆਂ ਨੂੰ ਕੁਝ ਕਰਨਾ ਚਾਹੀਦਾ ਇਸ ਬਾਰੇ, ਪ੍ਰਸ਼ਾਸਨ ਨੂੰ, ਠੀਕ ਹੈ, ਤੇ ਜਿਹੜਾ ਵੀ ਮਹਿਕਮਾ, ਜਿਹੜਾ ਵੀ ਡਿਪਾਰਟਮੈਂਟ ਆ, ਉਹਨੂੰ ਕੁਝ ਕਰਨਾ ਚਾਹੀਦਾ ਵੀ ਇਹ ਜਿਹੜਾ ਲੋਕੀ ਹੋਰਨ ਮਾਰਦੇ ਇਹਦਾ ਵੀ ਚਲਾਨ ਹੋਣਾ ਚਾਹੀਦਾ।
ਤੁਹਾਨੂੰ ਦੱਸਿਆ ਨੀ, ਅਸੀਂ ਉਸ ਦਿਨ ਗਏ ਸੀ।
ਬੇਫਾਲਤੂ ਦਾ ਹੋਰਨ ਮਾਰਦੇ ਨੇ ਜਿਹੜਾ, ਉਹ ਉਹ ਵੀ ਜਾਮ ਦੇ ਵਿੱਚ ਖੜ੍ਹ ਕੇ, ਲਾਈਟਾਂ 'ਚ ਖੜ੍ਹ ਕੇ, ਹੈ ਨਾ, ਉਹ ਬਿਲਕੁਲ ਬੰਦ ਹੋਣਾ ਚਾਹੀਦਾ। ਤੇ ਹੋਰਨ ਮਾਰੋ ਹਮੇਸ਼ਾ ਜਦੋਂ ਤੁਹਾਨੂੰ ਪਤਾ ਵੀ ਅੱਗੇ ਕੋਈ ਚੀਜ਼ ਨਹੀਂ ਆ ਰਹੀ, ਮੋੜ ਹੈ ਜਾਂ ਕੋਈ ਕ੍ਰੋਸ ਕਰ ਰਿਹਾ ਹੈ ਨਾ, ਤੁਸੀਂ ਕ੍ਰੋਸ ਕਰ ਰਹੇ ਹੋ, ਖੜ੍ਹ ਕੇ ਹੋਰਨ ਮਾਰਨ ਦਾ ਮੈਨੂੰ ਪਤਾ ਨਹੀਂ, ਸਮਝ ਨਹੀਂ ਆਈ ਕੀ ਮਤਲਬ ਆ। ਖੜ੍ਹ ਕੇ ਲੋਕੀ ਹੋਰਨ ਮਾਰਨ ਲੱਗ ਪੈਂਦੇ ਆ ਜਦੋਂ ਖੜ੍ਹੇ ਹੁੰਦੇ ਆ ਨਾ, ਉੱਧਰੋਂ ਟ੍ਰੈਫਿਕ ਹੁੰਦੀ ਹੈ। ਤੇ ਇਹ ਮੇਰੇ ਦਿਮਾਗ 'ਚ ਇੱਕ ਗੱਲ ਆਈ ਸੀਗੀ, ਹੁਣ ਮੈਂ ਜਾ ਕੇ ਆਇਆ ਰੋਡ 'ਤੇ, ਤੁਹਾਡੇ ਨਾਲ ਮੈਂ ਸੋਚਿਆ ਸਾਂਝੀ ਕਰਾਂ। ਤੇ ਇਹਦਾ ਖਿਆਲ ਖਿਆਲ ਤੁਸੀਂ ਵੀ ਰੱਖੋ ਪਲੀਜ਼, ਜਿੰਨੇ ਜਣਿਆਂ ਤੱਕ ਵੀ ਇਹ ਗੱਲ ਪਹੁੰਚਦੀ ਹੈ, ਠੀਕ ਹੈ ਜੀ। ਤੇ ਹੁਣ ਫਿਲਹਾਲ ਸਫਾਈਆਂ ਹੋ ਰਹੀਆਂ ਨੇ ਤੇ ਕਾਕਾ ਸਾਡਾ ਥੱਲੇ ਘੁੰਮਣ ਗਿਆ ਹੋਇਆ ਮੁਸਕਾਨ ਹੋਣਾ ਕੋਲ, ਨੰਨੂ ਗਈ ਹੋਈ ਹੈ ਸਕੂਲ, ਤੇ ਉਹਦਾ ਵੀ ਲਗਭਗ ਹੁਣ ਪੰਦਰਾਂ ਵੀਹ ਮਿੰਟ ਤੱਕ ਟਾਈਮ ਹੋ ਰਿਹਾ, ਉਹਨੂੰ ਲੈਣ ਜਾਣਾ ਮੈਂ। ਹਾਂਜੀ, ਤੇ ਹੁਣ ਨਾ ਅੱਜ ਇੱਕ ਵਜੇ ਦਾ ਟਾਈਮ ਸੀ ਤੇ ਹੁਣ ਹੋ ਗਏ ਨੇ ਇੱਕ ਪੈਂਤੀ ਦੇ, ਘੱਟੋ ਘੱਟ ਅੱਧਾ ਘੰਟਾ ਹੋ ਗਿਆ ਨੰਨੂ ਵੇਟ ਕਰ ਰਹੀ। ਮੈਂ ਵੀ ਟਾਈਮ ਨਹੀਂ ਦੇਖਿਆ, ਉਹ 'ਤੇ WhatsApp 'ਤੇ ਉਹਦਾ ਮੈਸੇਜ ਆਇਆ ਹੋਇਆ ਸੀ ਤੇ ਹੁਣ ਮੰਨੀ ਦਾ ਫੋਨ ਆਇਆ, ਉਹਦੇ ਸਕੂਲੋਂ ਫੋਨ ਆਇਆ, ਫਟਾਫਟ ਉਹਨੂੰ ਲੈ ਕੇ ਆਵਾਂ ਯਾਰ, ਲੇਟ ਹੋ ਗਿਆ। ਹਾਂ, ਇਹ ਸ਼ਿਗਲੀ ਕਰ ਸਾਹਮਣੇ ਆ, ਇਹ ਕਿੱਥੇ ਚੱਲਾ ਹੈਂ? ਇਹ ਕਿਹੜਾ ਟਾਈਮ ਹੈ?
ਉਹ ਤੇਰੀ, ਓਏ ਹੋਏ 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 ਹੋਏ, ਸਿਰਾ ਯਾਰ ਗੱਲਬਾਤ, ਟੋਰ ਬੈਗ ਨਵਾਂ, ਓਏ ਟੋਮੀ, ਆਏ ਹਾਏ ਹਾਏ ਹਾਏ, ਸਿਰਾ ਗੱਲਬਾਤ।
ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਹੁਣ ਮੈਂ ਸਕੂਲੋਂ ਦੀ ਆ ਚੁੱਕੀ ਹਾਂ ਤੇ ਪਿੱਛੇ ਵੇਖ ਰਹੇ ਹੋ ਪਾਪਾ ਨੇ ਮੇਰੇ। ਤੇ ਅੱਜ ਮੈਂ ਬਹੁਤ ਲੇਟ ਆਈ ਹਾਂ।
ਹਾਂ, ਲੇਟ ਹੋ ਗਿਆ ਜੀ ਅੱਜ ਕਾਕਾ, ਸਹੀ ਗੱਲ ਹੈ। ਦੇਖੀ ਸੁੱਟ ਨਾ ਨਹੀਂ ਫੋਨ ਪੁੱਤ।
ਤੇ ਹੁਣ ਸਵੇਰੇ ਨਾ ਅਸੀਂ ਉਹ ਵਾਲੀ ਮੈਡਮ ਵੇਖੀ ਸੀ।
ਤੇਰੇ ਮੈਡਮ ਜਾ ਰਹੀ ਸੀ ਨਾ ਤੇਰੇ ਅੱਗੇ ਅੱਗੇ, ਜਦੋਂ ਮੈਂ ਛੱਡਣ ਗਿਆ ਨਾ ਇਹਨੂੰ, ਇਹਦੀ ਮੈਡਮ ਜਾ ਰਹੀ।
ਹੂੰ।
ਤੇ ਹੁਣ ਇਹਨੇ ਕਹਿੰਦੀ ਮੈਨੂੰ ਖਿਡੌਣੇ ਲੈ ਕੇ ਉਹ, ਮੈਨੂੰ ਕਲੇ ਲੈ ਕੇ ਦੋ। ਹੁਣ ਇਹਨੂੰ ਕਲੇ ਲੈ ਕੇ ਦਿੰਨੇ ਆਪਾਂ, ਠੀਕ ਹੈ?
ਚਲੋ।
ਚਲੋ। ਇਹ ਭਾਈ ਦੇ ਗ੍ਰਾਹਕ ਜਿਹੜੇ ਪੱਕੇ ਗ੍ਰਾਹਕ ਨੇ, ਉਹ ਦੁਕਾਨ 'ਚ ਵੜ ਚੁੱਕੇ ਨੇ, ਜਿਵੇਂ ਕਿ ਤੁਹਾਨੂੰ ਦੱਸਿਆ ਸੀ।
ਹਾਂਜੀ।
ਕਲੇ ਬੇਟਾ, ਕਲੇ ਲੈਣੀ, ਹੋਰ ਕੁਝ ਨਹੀਂ ਲੈਣਾ। ਹੈਲੋ ਹੈਲੋ, ਕਲੇ ਲੈਣ ਵਾਸਤੇ ਆਈ ਸੀ ਕੱਲੀ। ਹਾਂਜੀ, ਠੀਕ ਹੈ ਨਾ? ਹਾਂ
ਕਲੇ ਨਹੀਂ ਨਾ ਮਿਲੀ ਤੇ ਫਿਰ ਅਸੀਂ ਪਤਾ ਕੀ ਲਵਾਂਗੇ?
ਹਾਂ ਹਾਂ।
ਫਿਰ ਤੇ ਫਿਰ ਤੇ ਫਿਰ ਤੇ ਫਿਰ ਤੇ ਫਿਰ ਤੇ ਫਿਰ ਤੇ ਫਿਰ ਤੇ
ਫੇਰ ਤੇ ਫੇਰ ਤੇ ਕਲੇ ਦੇ ਦਿਓ ਭਾਜੀ ਬਸ, ਹੋਰ ਨਹੀਂ ਕੁਝ ਵੀ ਦੇਣਾ। ਆਹੋ, ਤੂੰ ਕਲੇ ਕਹਿ ਕੇ ਆਈ ਸੀ ਨਾ ਬਸ।
ਫਿਰ ਤੇ ਅਸੀਂ ਇਹ ਲਵਾਂਗੇ। ਜੇ ਇਹ ਵਾਲੀ ਨਹੀਂ,
ਹਾਂਜੀ, ਤੇ ਹੁਣ ਆਹ ਲੈ ਕੇ ਆਈ ਹੈ ਤੇ ਆਂਦਿਆਂ ਇਹਨੂੰ ਚੱਕ ਕੇ ਮਾਰਿਆ। ਕਿਉਂ ਚੱਕ ਕੇ ਮਾਰਿਆ?
ਕਿਉਂਕਿ ਮੈਨੂੰ ਦੂਜੀ ਚਾਹੀਦੀ ਸੀ, ਕਿਉਂਕਿ ਮੈਂ ਬਣਾਣੀ ਸੀ ਕਿਚਨ ਸੈਟ,
ਸੀ ਸੀ ਸੀ।
ਕਿਚਨ ਸੈਟ।
ਸੱਸੇ ਨੂੰ ਨਾ ਐ ਬੋਲਦੀ ਸੀ, ਜੀਭ ਦੰਦਾਂ ਥੱਲੇ ਦੇ ਕੇ ਬੋਲਦੀ ਮਨਪ੍ਰੀਤ, ਹੈਨਾ? ਬੜੇ ਕਿਊਟ ਲੱਗਦੇ ਹੁੰਦੇ ਨੇ ਕਈ ਵਾਰੀ ਲੋਕ ਨਾ ਏਦਾਂ ਬੋਲਦੇ ਸੀ ਸੀ ਸੀ। ਚਲੋ ਹੁਣ ਫੇਰ ਦੁਬਾਰਾ ਚਲੀ ਵਾਪਸ। ਪਤਾ ਨਹੀਂ ਇਹਨੂੰ ਖੜੇ ਖੜੇ ਉੱਥੇ ਕਿਹੜੀ ਪਸੰਦ ਆ ਗਈ। ਮੈਂ ਉੱਥੇ ਗਿਆ, ਮੈਨੂੰ ਲੱਗਿਆ ਮੇਰਾ ਨਾ ਉੱਥੇ ਦੋ ਸੌ ਰੁਪਿਆ ਜਿਹੜਾ ਉਹ ਡਿੱਗ ਗਿਆ, ਤੇ ਮੈਂ ਉਹ ਲੱਭਣ ਵਾਸਤੇ ਵਾਪਸ ਚਲਾ ਗਿਆ। ਤੇ ਬਸ ਉਹਨੇ ਚੱਕਰ ਦੇ ਵਿੱਚ ਉਹਨੇ ਦੇਰ ਉੱਥੇ ਖੜੇ ਖੜੇ ਦੁਕਾਨ ਤੇ, ਤੇ ਇਹਦਾ ਮਨ ਬਦਲ ਗਿਆ। ਨਹੀਂ ਤੇ ਲੈ ਕੇ ਨਿਕਲਣ ਲੱਗੇ ਸੀ ਮੈਨੂੰ, ਮੈਂ ਨਿਕਲਣ ਲੱਗਾ, ਥੱਲੇ ਉਤਰਿਆ ਪੌੜੀ, ਮੈਨੂੰ ਯਾਦ ਆ ਗਿਆ ਮੇਰੇ ਪੈਸੇ ਗਿਰ ਗਏ। ਫਿਰ ਮੈਂ ਉੱਥੇ ਇਹਨੂੰ ਖੜਾ ਕਰਕੇ ਦੁਕਾਨ ਤੇ, ਤੇ ਮੈਂ ਫਟਾਫਟ ਮੋਟਰਸਾਈਕਲ ਤੇ ਪੈਸੇ ਲੱਭਣ ਚਲਾ ਗਿਆ। ਪਰ ਉਹ ਪੈਸੇ ਫੇਰ ਮੈਨੂੰ ਹੁ- ਹੁਣ ਯਾਦ ਆਇਆ ਵੀ ਪੈਸੇ ਤਾਂ ਮੈਂ ਘਰੇ ਹੀ ਰੱਖ ਗਿਆ ਸੀ। ਕਲੋਲ ਹੋ ਗਈ ਅੱਜ, ਬਹੁਤ ਤਗੜੀ ਕਲੋਲ ਹੋ ਗਈ। ਤੇ ਉਨੀ ਦੇਰ ਚ ਇਹਦਾ ਮਨ ਬਦਲ ਗਿਆ ਮਹਾਰਾਜ ਦਾ, ਰਾਜਾ ਸਾਹਿਬ ਦਾ ਮਨ ਬਦਲ ਗਿਆ ਉਨੀ ਦੇਰ ਚ। ਠੀਕ ਹੈ ਰਾਜਾ ਸਾਹਿਬ, ਚੱਲੀਏ ਦੁਬਾਰਾ ਫੇਰ?
ਪਾਪਾ, ਸਾਫ਼ ਨਹੀਂ ਆ ਰਹੀ।
ਓਕੇ, ਕੋਈ ਗੱਲ ਨਹੀਂ। ਤੇ ਹੁਣ ਫੇਰ ਵਾਪਸ ਜਾ ਰਹੇ ਹਾਂ ਔਰ ਵਾਪਸ ਕਰਨ ਵਾਸਤੇ, ਤੇ ਉਹ ਦੂਜਾ ਜਿਹੜਾ ਇਹ ਕਹਿੰਦੀ ਉਹ ਲੈਣ ਵਾਸਤੇ।
ਤੇ ਹੁਣ
ਬਹੁਤ ਜ਼ਿਆਦਾ ਦਿਮਾਗ ਖਾਂਦੀ, ਬਹੁਤ ਜ਼ਿਆਦਾ।
ਪਾਪਾ, ਚੈਲੰਜ ਕਰੀਏ ਨਾਲ ਨਾਲ।
ਬਸ ਹੋ ਗਈ, ਹੁਣ ਤੁਰ ਕੇ ਜਾਣਾ। ਬਾਈਕ ਚਲਾ ਚਲਾ ਕੇ ਬਾਰ-ਬਾਰ ਏਦਾਂ ਕੱਢਣੀ, ਥੱਕ ਜਾਈਦਾ। ਹੁਣ ਮੈਂ ਕਿਹਾ ਤੁਰ ਕੇ ਹੀ ਜਾਣਾ।
ਪਾਪਾ, ਚੈਲੰਜ ਕਰੀਏ ਇੱਕ।
ਦੇਖੀ ਕਰਾਂਗੇ ਕਰਾਂਗੇ ਚੈਲੰਜ ਕਰਾਂਗੇ, ਚੱਲ।
ਜੋ ਹੈ
ਹਾਂਜੀ, ਤੇ ਇੱਧਰ ਦੇਖੋ ਸਫਾਈਆਂ ਹੋ ਰਹੀਆਂ ਨੇ ਮਾਨਿਆ ਨਾਲ ਰਲ ਕੇ ਨੰਨੂ ਦੋਵੇਂ ਜਣੀਆਂ ਦੇਖੋ ਹੈਂ ਵਾਸ਼ ਬੇਸਿਨ ਸਾਫ਼ ਕਰ ਰਹੀਆਂ ਨੇ।
ਦਾਦੀ ਇੱਥੋਂ ਦੀ ਮਾਰ।
ਕਿਆ ਬਾਤ ਹੈ!
ਹੋ ਗਿਆ।
ਸ਼ੁਕਰ ਹੈ ਨੰਨੂ ਸਾਡੀ ਵੀ ਕੰਮ ਨੂੰ ਹੱਥ ਲਾਇਆ ਬਈ, ਅੱਜ ਕਮਾਲ ਕਰਤੀ ਅੱਜ।
ਉਹ ਵੇਖ, ਉਹ ਵੇਖ।
ਬੇਸ਼ੱਕ ਮਾਨਿਆ ਵੱਲ ਵੇਖ ਕੇ ਕੀਤਾ, ਪਰ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਬਹੁਤ ਵਧੀਆ ਬਹੁਤ ਵਧੀਆ,
ਥੋੜਾ ਜਿਹਾ ਇਧਰੋਂ ਦੀ ਹੱਥ ਤੋਂ ਪਾਣੀ ਮਾਰ।
ਸ਼ਾਬਾਸ਼ ਸ਼ਾਬਾਸ਼। ਇਨਾਮ ਦਿੱਤਾ ਜਾਏਗਾ ਤੁਹਾਨੂੰ, ਦੋ ਦੋ ਟੋਫੀਆਂ।
ਲੈ, ਟੋਪੀਆਂ ਦਾ ਕਿਹੜਾ ਨਾਮ ਹੋਇਆ?
ਕਿਉਂ, ਨਾਮ ਤੇ ਨਾਮ ਹੀ ਹੁੰਦਾ, ਟੋਫੀਆਂ ਹੋਣ ਭਾਵੇਂ ਜੋ ਮਰਜ਼ੀ ਹੋਵੇ।
ਪਰੀ ਪਰੀ ਇੱਥੋਂ ਦੀ ਸਾਫ਼ ਕਰਾਂਗੇ।
ਹੈਂ ਹੋਰ। ਹਾਂਜੀ, ਤੇ ਹੁਣ ਨੰਨੂ ਉਹ ਜਿਹੜਾ ਚੀਜ਼ਾਂ ਬਦਲ ਕੇ ਤੇ ਐ ਹੁਣ ਲੈ ਕੇ ਆਈ ਉਹ ਜਿਹੜੇ ਉਹ ਕੀ ਸੀਗੇ,
ਪੈਚ।
ਨਹੀਂ ਪਹਿਲਾਂ ਕੀ ਮੋੜ ਕੇ ਆਏ ਵਾਪਸ, ਕਲੇ ਕਲੇ ਵਾਪਸ ਕਰਕੇ ਤੇ ਹੁਣ ਇਹ ਸਕ੍ਰੈਚ ਪੇਂਟਿੰਗ ਲੈ ਕੇ ਆਈ ਆ ਦੇਖੋ।
ਹਾਂ ਕੀ
ਤੇ ਹੁਣ ਮੈਂ ਆਹ ਕਲਰ ਜੇ ਲਗਾਏ ਨੇ ਤੇ ਹੁਣ ਇਹ ਯਾਨੀ ਕਿ ਜਿੱਦਾਂ ਉਹਨੇ ਮੈਨੂੰ ਵੀਡੀਓ 'ਚ ਦਿਖਾਇਆ ਸੀਗਾ ਵੀ ਐਦਾਂ ਕਰਨਾ, ਐਦਾਂ ਕਰਕੇ ਐਦਾਂ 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 ਤੇ ਇਹ ਕੁਝ ਬਣ ਜਾਏਗਾ। ਪਰ ਹੁਣ ਦੇਖਦੇ ਆ ਵੀ ਇਹ ਬਣਦਾ ਜਾਂ ਨਹੀਂ ਬਣਦਾ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਤੇ ਹੁਣ ਮੈਂ ਕਰਨ ਲੱਗਾ ਹਾਂ ਦੇਖੋ।
ਨਹੀਂ, ਅੰਤੇ ਰੱਬ ਹੀ ਦੱਸੇਗਾ ਕੀ ਕਰਨਾ।
ਹਾਂ, ਤੇ ਹੁਣ ਮੈਂ ਇਹਨੂੰ ਐਂ ਕਰਨ ਲੱਗਾ, ਦੇਖੋ ਦੇਖਦੇ ਆ ਕੀ ਬਣਦਾ।
ਹਾਂ, ਚਲ ਚਲ।
ਠੀਕ ਹੈ, ਵਨ ਟੂ ਥ੍ਰੀ।
ਥ੍ਰੀ।
ਹਮ ਟੈਂ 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 ਟੈਂ। ਹਾਂ, ਕੀ ਬਣ ਗਿਆ?
ਲਹਿੰਗਾ ਜਿਹੜਾ ਤੁਸੀਂ ਬਣਾਇਆ,
ਲਹਿੰਗਾ ਬਣ ਗਿਆ।
ਜਿਹੜਾ ਤੁਸੀਂ ਬਣਾਏ ਹੋਈ ਆ।
ਅੱਛਾ ਠੀਕ ਹੈ, ਪਰ ਅਲੱਗ-ਅਲੱਗ ਕਲਰ ਹੋਣੇ ਚਾਹੀਦੇ ਸੀ ਨਾ, ਗਲਤੀ ਕਰ ਲਈ ਇਹਨਾਂ ਨੂੰ, ਅਲੱਗ-ਅਲੱਗ ਕਲਰ ਲਗਾਣੇ ਸੀ।
ਚਲੋ।
ਤੇ ਕਾਕਾ ਰੋ ਗਿਆ ਸਾਰਾ ਹੀ। ਓਏ ਇੱਧਰ ਵੇਖੀ, ਇੱਧਰ ਵੇਖੀ ਆਦੀ, ਇੱਧਰ ਵੇਖੀ, ਇੱਧਰ ਵੇਖਿਓ ਕੀ ਹੋਇਆ ਜੀ, ਕੌਣ ਬਾਤ ਹੈ ਜੀ, ਇੱਧਰ ਵੇਖੋ।
ਛੀ ਛੀ।
ਓਏ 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 ਜੋਨੇ ਜੋਨੇ ਜੋਨੇ, ਤੇ ਮੰਮਾ ਨੂੰ ਬੁਲਾ, ਮੰਮਾ ਨੂੰ ਕਹਿ ਰੋ ਗਿਆ ਰੋ ਗਿਆ।
ਇੱਕ ਮੋਟਾ ਹਾਥੀ ਘੂਮਨੇ ਗਿਆ ਲੱਕੜੀ ਕੀ ਗਾਣੇ ਵੇ।
ਪਰ ਫੜੀ ਰੱਖਣਾ ਹੁਣ, ਫਿਰ ਥੱਲੇ ਕਿਉਂ ਪਾਇਆ, ਫੇਰ ਰੋਣ ਲੱਗ ਪੈਣਾ ਉਹਨੇ। ਹਾਂ ਏਦਾਂ ਫੜ ਲੈ ਚਾ। ਓਏ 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 ਚੋਨੇ, ਓਏ ਚੋਨੇ, ਓਏ
ਕਾਕਾ ਤੇ ਮੈਨੂੰ ਕਾਕਾ ਤਾਂ ਮੈਨੂੰ ਧੱਕੇ ਹੀ ਦੇਈ ਜਾਂਦਾ।
ਓਏ ਕਾਕੇ ਆਦੀ, ਓਏ
ਆੜੂ ਓਏ।
ਅਧਿਰਾਜ,
ਓਏ ਆੜੂ ਓਏ।
ਅਧਿਰਾਜ।
ਦੂਜੀ ਦੂਜੀ ਜਮ ਜਮ।
ਜਾਂ ਮੰਮਾ ਨੂੰ ਬੁਲਾ, ਮੰਮਾ ਨੂੰ ਬੁਲਾ ਲਾ ਫਿਰ ਮੰਮਾ ਨੂੰ।
ਓਏ
ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਤੇ ਆਪਾਂ ਖਾ ਪੀ ਕੇ ਤੇ ਵੀਡੀਓ ਬਣਾਈ ਬੜੀ ਤਕੜੀ, ਤੁਸੀਂ ਦੇਖਿਓ ਜਰੂਰ, ਇੰਸਟਾਗ੍ਰਾਮ ਤੇ ਪਾਈ।
ਰੋਸ਼ਨੀ ਕੀ ਵੇਖਦੀਆਂ ਵੀ ਅਸੀਂ।
ਪਹਿਲੀ ਵਾਰੀ ਅਸੀਂ ਇਦਾਂ ਦੀ ਵੀਡੀਓ ਬਣਾਈ ਹੈ, ਕੋਸ਼ਿਸ਼ ਕੀਤੀ ਹੈ ਯਾਨੀ ਕਿ, ਤੇ ਤੁਸੀਂ ਦੱਸਿਓ ਵੀ ਪਸੰਦ ਆਈ ਕਿ ਨਹੀਂ ਆਈ, ਠੀਕ ਹੈ। ਵੈਸੇ ਤਾਂ ਪਹਿਲੀ ਵਾਰੀ ਆ ਰਿਹਾ, ਤੁਹਾਨੂੰ ਪਤਾ ਵੀ ਚੀਜ਼ ਉਦਾਂ ਦੀ ਨਹੀਂ ਬਣਨੀ, ਪਰ ਫਿਰ ਵੀ ਕੋਸ਼ਿਸ਼ ਕੀਤੀ ਹੈ, ਜ਼ਰੂਰ ਜਾ ਕੇ ਦੇਖਿਓ। ਫਿਲਹਾਲ ਹੁਣ ਅਸੀਂ ਜਾ ਰਹੇ ਹਾਂ ਥੋੜਾ ਜਿਹਾ ਬਾਹਰ, ਇੱਕ ਨਾ ਟੋਕਰੀ ਲੈ ਕੇ ਆਈ ਹੈ, ਖਲਾਰਾ ਸਾਂਭੋ ਨਾ। ਇਹਨਾਂ ਦੇ ਜਿੰਨੇ ਖਿਡੌਣੇ ਨੇ ਨਾ ਸਾਰੇ ਉੱਚੇ ਜਾ ਕੇ ਪਾ ਦੇਣੇ ਨੇ, ਤੇ ਉਹ ਲੈ ਗਿਆ ਵੈਸੇ ਵੀ ਪਾ ਪਾ ਕੇ ਕਿਉਂ ਬਾਹਰ ਪਤਾ ਨਹੀਂ ਆ ਕੇ ਤੁਹਾਨੂੰ ਠੀਕ ਹੈ।
ਹੁੰਦੇ ਨਹੀਂ।
ਹਾਂਜੀ, ਤੇ ਇਹ ਕੂਚੇ ਲਿਆਂਦੇ ਨੇ, ਠੀਕ ਹੈ। ਉਸ ਤੋਂ ਬਾਅਦ ਇਹ ਲਿਆਂਦੀ ਸਾਬਣਦਾਨੀ, ਤੇ ਇਹ ਵੀ ਸਾਬਣਦਾਨੀ, ਤੇ ਇਹ ਪੇਪਰ ਵਾਸਤੇ ਆ ਜਿਹੜਾ ਪੇਪਰ ਵਿੱਚ ਰੱਖਦੇ ਨਾ ਟੇਬਲ ਤੇ, ਟਿਸ਼ੂ ਪੇਪਰਸ ਵਾਸਤੇ ਸਟੈਂਡ ਜਿਹਾ ਇਹ ਲਿਆਂਦਾ।
ਟਿਸ਼ੂ
ਤੇ ਇੱਕ ਨੰਨੂ ਦੀ ਬਾਸਕਟ ਲਿਆਂਦੀ ਏ ਖਿਡੌਣਿਆਂ ਵਾਸਤੇ,
ਪਰ ਗੰਦੀ ਹੋ ਗਈ।
ਪਸੰਦ ਨਹੀਂ ਆਈ ਨੰਨੂ ਨੂੰ ਬਿਲਕੁਲ ਵੀ। ਚੱਲ ਕੋਈ ਗੱਲ ਨਹੀਂ, ਤੈਨੂੰ ਹੁਣ ਨਾ ਨੈਕਸਟ ਟਾਈਮ ਵਿਸ਼ਾਲ ਮੈਗਾ ਮਾਰਟ ਤੋਂ ਲਿਆ ਕੇ ਦੇਵਾਂਗੇ, ਠੀਕ ਹੈ?
ਨਹੀਂ, ਤੁਹਾਡਾ ਮੂਡ ਉਦੋਂ ਹੀ ਬਦਲਦਾ ਹੈ।
ਨਹੀਂ ਨਹੀਂ, ਬਦਲਦਾ ਨਹੀਂ ਮੂਡ, ਲਿਆ ਕੇ ਦਵਾਂ।
ਨਹੀਂ, ਪਹਿਲਾਂ ਤੁਸੀਂ ਕਿਹਾ ਸੀ ਕੱਲ੍ਹ ਅਸੀਂ ਵਿਸ਼ਾਲ ਮੈਗਾ ਮਾਰਟ ਜਾਣਾ, ਹੁਣ ਤੁਸੀਂ ਕਿਹਾ ਅਸੀਂ ਹੋਰ ਕਿਸੇ ਦਿਨ ਚੱਲਾਂਗੇ।
ਬਾਬੂ ਲੋ ਦੋ ਲੋ ਬਗਾ ਲਿਆ।
ਨਹੀਂ, ਉਹ ਦੇਖੋ। ਹਮ ਬੜਾ
ਆ ਗਈ, ਆ ਗਈ, ਆ ਟੋਕਰੀ ਹੈ।
ਪਾ ਪਾ ਕੇ ਸਮਾਨ ਟੇਬਲ ਤੇ ਜਦੋਂ ਕੋਈ ਆਉਂਦਾ ਹੀ ਨਾ ਉਹ ਤੇਰੀ ਮੈਂ ਸਾਬਣ ਨਾਲ ਵੀ ਲੈ ਕੇ ਆਈ ਹਾਂ।
ਵਾਹ ਜੀ ਵਾਹ, ਦੇਖ ਲਓ ਵੀ ਨੰਨੂ ਦੀ ਟੋਕਰੀ ਖਿਡੌਣੇ ਵਾਲੀ। ਆ ਗਈ ਨੰਨੂ, ਖਲਾਰਾ ਪਾਏਗੀ ਹੁਣ? ਹੈਂ, ਖਲਾਰਾ ਪਾਏਗੀ?
ਹਮ
ਤਿੰਨ ਸੌ ਵੀਹ ਦੀ।
ਅੱਛਾ, ਇਹ ਟਿਸ਼ੂ ਲੈ।
ਇੱਥੇ ਸਾਰੇ ਖਿਡੌਣੇ ਪਾ ਲਈ, ਠੀਕ ਹੈ ਆਪਣੇ?
ਨਾ, ਸਸਤੀ ਦੀ ਕਹਿੰਦਾ ਸੀ ਉਹ।
ਕਿੰਨੇ ਸਾਰੇ ਖਿਡੌਣੇ ਆਏ ਤੇਰੇ, ਠੀਕ ਹੈ?
ਹਾਂ, ਵੀ ਟਾਈਮ ਲੱਗਣਾ ਤਾਂ।
ਹੈਲੋ, ਹਾਂਜੀ, ਕੀ ਗੱਲ ਹੋ ਗਈ? ਬੜੇ ਨਾਰਾਜ਼ ਲੱਗ ਰਹੇ ਹੋ, ਬੜੇ ਉਦਾਸ ਲੱਗ ਰਹੇ ਹੋ, ਕੀ ਚੱਕਰ ਹੈ? ਹੈਂ, ਬਾਬੇ ਤੈਨੂੰ ਝਾੜਾ ਪਾ ਦੇਣ? ਹੈਂ, ਤੈਨੂੰ ਖੁਸ਼ ਕਰਾ ਦੇਣ?
ਇੱਧਰ ਲੋੜ ਝਾੜੇ ਦੀ।
ਹਾਂਜੀ,
ਸ਼ਬੀਰ ਕਹਿੰਦੀ ਮੈਨੂੰ ਲੋੜ ਏ।
ਬਾਬੇ ਝਾੜ
ਇੱਧਰ ਸਖਤ ਲੋੜ ਝਾੜੇ ਦੀ ਵੱਖਰੀ।
ਹੈਂ ਪਾ ਦਈਏ ਝਾੜੇ? ਹਾਂ, ਠੀਕ ਹੈ।
ਚਾਹ ਤਾਂ ਪੀਣੀ ਯਾਰ, ਮੈਂ ਬਣਾਉਣੀ ਆ।
The next day.
ਗੁੱਗਾ ਓਏ। ਅੱਛ ਦੋ ਸੋਨਾ ਬਾਬੂ ਅੱਛੀ ਆਊ ਆਊ ਓਏ।
ਉਈ, good morning.
Good morning ਛੋਇਓ।
Good morning
<laughs>
Nanne, good morning.
Good morning.
How are you Nanu?
ਸਾਸੂਮਾ।
How are you?
I am fine.
Very, very nice. <laughs> Kake, how are you? How are you, Babu? How are you? <laughs> Come, you also fine. ਕਰੀ ਓਏ ਕਾਕੇ ਨਨੂ ਬੋਲੀ ਆਦਿ ਬੋਲੀ ਪਾਪਾ। ਨਨੂ ਮੈਨੂੰ ਕਹੀਂ ਮੜਾਇਆ ਨੰਨੇ ਕਹੀਂ
ਕਾਕੇ ਬੋਲੀ ਪਾਪਾ।
ਪਾਪਾ।
ਪਾਪਾ ਪਾਪਾ।
ਪਾਪਾ ਬੋਲੀ ਪਾਪਾ ਬੋਲੀ ਪਾਪਾ।
ਬੋਲ ਪਾਪਾ ਬੋਲੀ ਪਾਪਾ ਬੋਲ ਪਾਪਾ ਬੋਲ ਬੋਲ ਪਾਪਾ ਬੋਲ ਪਾਪਾ।
ਆ ਆਪਣੇ ਕੋਲੋਂ ਤਾਂ ਬੋਲਦਾ ਹੈ। ਟਿੱਡੂ ਰਿਆ ਟਿੱਡੂ ਰਿਆ, ਚਲੋ ਚਲੋ ਉੱਠੋ ਚਲੋ।
ਪਾਪਾ ਇਧਰ ਸੇ ਕਿੱਥੇ ਘੁੰਮਣ ਚੱਲੀਏ?
ਚਲਦੇ ਆਂ, ਚਲੋ ਕਿਤੇ ਤਾਂ ਜਾਵਾਂਗੇ।
ਕਿੱਥੇ ਕਿੱਥੇ? ਪਵੇਲੀਅਨ ਚੱਲੀਏ?
ਠੀਕ ਹੈ,
ਨਹੀਂ ਯਾਰ, ਪਵੇਲੀਅਨ ਨਹੀਂ ਜਾਣਾ।
ਫਿਰ ਕਿੱਥੇ ਚੱਲੀਏ?
ਦੇਖਦੇ ਆਂ, ਕੋਈ ਨਹੀਂ। ਜੀ ਵੀਰ ਜੀ, ਹੁਣ ਸਵੇਰ ਦਾ ਸਮਾਂ ਤੇ ਸਾਡੇ ਘਰ ਹੁਣ ਸਫਾਈ ਅਭਿਆਨ ਸ਼ੁਰੂ ਹੋ ਚੁੱਕੇ ਨੇ। ਤੇ ਇੱਧਰ ਉਧਰ ਵੇਖੋ, ਸਾਹਮਣੇ ਸਾਹਮਣੇ ਖਾਲੀ ਕਰ ਦਿੱਤਾ, ਗੱਦੇ ਉੱਤੇ ਚੱਲ ਗਏ ਨੇ। ਤੇ ਆਪਾਂ ਹੁਣ ਉੱਤੇ ਜਾ ਕੇ ਦੇਖਦੇ ਆਂ ਵੀ ਮੁੰਡਾ ਕੀ ਕਰਦਾ ਪਿਆ। ਮੁੰਡਾ ਸਾਡਾ ਛੋਟਾ ਮੁੰਡਾ, ਸਾਡਾ ਛੋਟਾ ਮੁੰਡਾ, ਸਾਡਾ ਛੋਟਾ ਮੁੰਡਾ ਕਿੱਧਰ ਹੈ? ਛੋਟਾ ਮੁੰਡਾ ਕੰਬਲ ਸੁੱਕਣੇ ਪਾ ਰਿਹਾ, ਇਹ ਦੇਖੋ। ਤੇ ਇੱਧਰ ਗੱਦੇ ਸੁੱਕਣੇ ਪਾਏ ਨੇ। ਤੇ ਇਹ ਮੁੰਡਾ ਪਹਿਲਾਂ ਕੰਮ ਨਹੀਂ ਜੇ ਕਰਦਾ ਸੀ ਤੇ ਹੁਣ ਬਹੁਤ ਜ਼ਿਆਦਾ ਕੰਮ ਕਰਨ ਲੱਗ ਪਿਆ ਹੈ। ਛੋਟੇ ਮੁੰਡੇ, ਛੋਟੀ ਕੁੜੀ ਕਿੱਥੇ ਗਈ ਸਾਡੀ? ਲੈ ਇਹ ਕਮਰੇ ਚੋਂ, ਇਹ ਕਮਰੇ 'ਚ ਸੋਨੂ ਪੈਣ ਦਾ।
ਉਹ ਇਹ ਚੂਈਆਂ ਕਰਕੇ ਆ, ਚੂਈਆਂ ਬਿੱਠਾ ਬੁੱਠਾ ਕਰਦੀਆਂ ਯਾਰ ਇਹਦੇ 'ਚ, ਸੋਨੂੰ ਪੈਂਦਾ ਨਾ ਇੱਥੇ, ਤਾਂ ਕਰਕੇ।
ਇਹ ਇੱਕ ਨਾ ਇੱਕ ਹਿਸਾਬ ਕਿਤਾਬ ਏ, ਇਹ ਸਾਰੇ ਬੂਟੇ ਲੱਗੇ ਨੇ ਕੱਲੇ ਕੱਲੇ।
ਹਾਂਜੀ ਹਾਂ
ਜਿਹੜਾ ਇਹ ਵਾਲਾ ਨਾ ਬੂਟਾ ਹੈ ਟੱਲੀ ਵਾਲਾ, ਇਹ ਸਾਰੇ ਉਹ ਚ ਫਸੀ ਜਾਂਦਾ ਜਾ ਕੇ।
ਹਾਂ, ਉਹ ਸਾਰਿਆਂ 'ਚ ਹੀ ਉੱਗੀ ਜਾਂਦਾ।
ਹੁਣ ਇਹਦੇ ਵਿੱਚ ਵੀ ਉੱਗ ਗਿਆ।
ਆਹ ਦੇਖੋ, ਆਹ ਦੇਖੋ, ਇਹ 'ਚ ਵੀ ਉੱਗ ਗਿਆ, ਇਹ ਸਾਰਿਆਂ 'ਚ ਉੱਗੀ ਜਾਂਦਾ। ਇਹ ਕਿੱਦਾਂ ਯਾਰ, ਇਹ ਕਿੱਦਾਂ ਮੰਨੀ? ਆਹ ਦੇਖਿਓ, ਇੱਥੇ ਆਪਣੇ ਆਪ ਹੀ ਉੱਗ ਗਿਆ, ਇੱਥੇ ਅਸੀਂ ਉਗਾਇਆ ਵੀ ਨਹੀਂ। ਆਹ ਦੇਖੋ ਕਿੱਡਾ ਹੋ ਗਿਆ। ਇਹ ਕਾਹਦਾ ਬੂਟਾ?
ਇਹ ਸਾਰੇ ਹੀ ਫਸੀ ਜਾਂਦੇ ਜਾ ਕੇ।
ਕਮੈਂਟ ਕਰਕੇ ਦੱਸਿਓ ਤੁਸੀਂ, ਜੇ ਤੁਹਾਨੂੰ ਕਿਸੇ ਨੂੰ ਪਤਾ ਹੈ ਨਾ ਵੀ ਇਹ ਬੂਟਾ ਕਾਹਦਾ ਹੈ ਯਾਰ। ਉਹ ਦੇਖੋ ਪਰੇ ਵੀ ਉੱਗ ਗਿਆ, ਉਹ 'ਚ ਵੀ ਉੱਗ ਰਿਹਾ, ਇੱਧਰ ਵੀ ਉੱਗ ਗਿਆ।
ਵੀ ਉਹ ਚ ਤਾਂ ਲਾਇਆ ਹੀ ਸੀਗਾ,
ਫਿਰ ਪੱਟੇ ਨੇ ਡੈਡੀ ਨੇ ਉਦਣ ਹਲੇ, ਅੱਛਾ ਹਲੇ ਉਦਣ ਪੱਟੇ ਨੇ ਡੈਡੀ ਨੇ ਬੂਟੇ ਫਾਲਤੂ।
ਉਹ ਚ ਤਾਂ ਲਾਇਆ ਹੀ ਸੀ। ਇਹਦੇ ਵਿੱਚ ਇਹ 'ਚ ਵੀ ਲੱਗ ਗਿਆ ਵੇ ਇੱਧਰ।
ਹਾਂ ਦੇਖੋ ਇੱਧਰ ਵੀ ਲੱਗ ਗਿਆ, ਦੇਖੋ ਖਿੱਚ ਯਾਰ, ਖਿੱਚ, ਇਹਨੇ ਸਾਰੇ ਖਰਾਬ ਕਰ ਦੇਣੇ ਪੌਦੇ ਯਾਰ, ਮਨੀ ਖਾ ਜਾਣੇ ਨੇ।
ਖਿੱਚਦੇ ਯਾਰ ਇਹਨੂੰ, ਇਹ ਖਰਾਬ ਕਰੇਗਾ।
ਆਹ ਦੇਖੋ, ਆਹ ਸੁੱਕ ਗਿਆ ਯਾਰ, ਇਹ ਮਿਰਚਾਂ ਵਾਲਾ ਸੁੱਕ ਗਿਆ ਯਾਰ ਮੰਨੀ।
ਉਹ ਫਿਰ ਮੌਸਮ ਬਦਲ ਗਿਆ ਨਾ ਹੁਣ।
ਅੱਛਾ ਅੱਛਾ, ਤਾਂ ਕਰਕੇ ਪੱਟਦੇ ਪੱਟਦੇ ਸਾਰੇ ਪੱਟਦੇ। ਅੱਜ ਬੂਟੇ ਲਿਆਂਦੇ ਜਾਣਗੇ ਤੇ ਅਸੀਂ ਸੋਚਿਆ ਵੀ ਇੱਕ ਦੋ ਬੂਟੇ ਲਿਆਈਏ ਤੇ ਬਾਕੀ ਅਸੀਂ ਬੀਜ ਲੈ ਕੇ ਆਵਾਂਗੇ। ਤੇ ਇਹ ਗਮਲੇ ਜਿਹੜੇ ਖਾਲੀ ਸਾਡੇ ਪਏ ਨੇ ਨਾ, ਆਹ ਦੇਖੋ, ਇਹ ਘੜਾ ਘੁੜਾ ਇਹ ਸਭ ਭਰ ਦੇਣੇ ਨੇ ਆਪਾਂ ਸਾਰੇ ਪੌਦਿਆਂ ਨਾਲ। ਤੇ ਮਿੱਟੀ ਲੈ ਕੇ ਆਣੀ ਮੰਨੀ ਹੁਣ ਆਪਾਂ ਜਾ ਕੇ ਨਾ ਪਹਿਲਾਂ ਸਵੇਰੇ ਸਵੇਰੇ, ਪਿੰਡੋਂ ਨਹੀਂ ਇੱਥੋਂ ਲਿਆਉਂਦੇ ਆ,
ਉਹ ਤਾਂ ਪਿੰਡੋਂ ਲਿਆਉਣੀ ਪੈਣੀ। ਇੱਥੋਂ ਕਿੱਥੋਂ ਲਿਆਉਣੀ?
ਇੱਥੋਂ ਉਹਦੇ ਕੋਲੋਂ ਤੀਹ ਰੁਪਏ ਦੀ ਕੱਟਾ ਆ ਜਾਂਦਾ ਪੂਰਾ, ਦੋ ਕੱਟੇ ਲਿਆਵਾਂਗੇ, ਠੀਕ ਹੈ।
ਹੂੰ।
ਤੇ ਫਿਰ ਆਪਾਂ ਇਹਦਾ ਕਰਦੇ ਹਾਂ ਇਹਦਾ ਇੰਤਜ਼ਾਮ। ਤੇ ਬਾਕੀ ਅਸੀਂ ਮੈਂ ਸੋਚਿਆ ਵੀ ਇੱਕ ਦੋ ਕਿਤਾਬਾਂ ਲੈ ਕੇ ਆਉਣੀਆਂ ਪੜ੍ਹਨ ਵਾਸਤੇ, ਤੇ ਉਹ ਵੀ ਲੈ ਕੇ ਆਵਾਂਗੇ।
ਇਹ ਚੁੱਲ੍ਹੇ ਦੀ ਮਿੱਟੀ 'ਚ ਹੀ ਉੱਗ ਗਿਆ,
ਤੇ ਹਾਂ, ਚੁੱਲ੍ਹੇ ਦੀ ਮਿੱਟੀ, ਕੀ ਚੁੱਲ੍ਹੇ ਦੀ ਮਿੱਟੀ,
ਚੁੱਲ੍ਹੇ ਦੀ ਮਿੱਟੀ 'ਚ ਹੀ ਉੱਗ ਗਿਆ ਉਹ।
ਚੁੱਲ੍ਹੇ ਦੀ ਮਿੱਟੀ 'ਚ ਵੀ ਉੱਗ ਗਿਆ, ਦੇਖਾਂ।
ਉਹ ਥੱਲੇ, ਉਹ ਥੱਲੇ ਉਹ ਵੀ।
ਅੱਛਾ ਹਾਂ, ਉਹ ਹਾਂ ਉਹ ਤਾਂ ਪਤਾ ਮੈਨੂੰ, ਇਹਦੀ ਮਿੱਟੀ ਨਾਲ ਹੀ ਉੱਗਿਆ ਹੋਇਆ ਉਹ। ਪਤਾ ਨਹੀਂ ਥੱਲੇ ਛੱਤ 'ਚ ਨਾ ਚੱਲ ਜੇ ਯਾਰ ਪੌੜ ਕੇ।
ਆਹੋ।
ਤੇ ਇਹ ਦੇਖੋ ਤੁਸੀਂ, ਇਹ ਤੇ ਬਾਹਲਾ ਹੀ ਯਾਰ ਘੈਂਟ ਹੈ, ਬਹੁਤ ਘੈਂਟ ਬੂਟਾ, ਸਦਾਬਹਾਰ ਬੂਟਾ ਇਹ, ਇਹ ਸਰਦੀਆਂ 'ਚ ਵੀ ਉੱਗਦਾ ਰਹਿੰਦਾ। ਚਲੋ ਜੀ, ਤੇ ਬਾਕੀ ਹੁਣ ਇਸ ਵਲੋਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਤੁਹਾਨੂੰ ਹੁਣ ਨੈਕਸਟ ਵਲੋਗ ਦੇ ਵਿੱਚ। ਹਾਂਜੀ
ਮਸ਼ੀਨ 'ਚ ਪਾਣੀ ਚਲਾ ਦੇ ਮਾੜਾ ਪੈਰ ਲਾ ਕੇ।
ਚਲਾ ਦੇਣਾ। ਤੇ ਹੁਣ ਮਿਲਦੇ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ, ਉਦੋਂ ਤੱਕ ਅਗਲੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ, ਤੇ ਆਪਣਾ ਖਿਆਲ ਰੱਖੋ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।